ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਣਕ ਨੂੰ ਲਾਸਟ ਸਟੇਜਸ ਦੇ ਉੱਪਰ, ਯਾਨੀ ਕਿ ਪਿਛਲੇ ਜਿਹੜੇ ਪੜਾਅ ਨੇ ਉਹਨਾਂ ਦੇ ਉੱਪਰ ਪਾਣੀ ਲਾਉਣ ਬਾਰੇ। ਤੇ ਇੱਕ ਆਪਾਂ ਜਦੋਂ ਪਾਣੀ ਲਾਉਣਾ ਹੈ ਤਾਂ ਉਹ ਕਿਵੇਂ ਲਾਉਣਾ ਹੈ। ਜੇ ਆਪਾਂ ਇਹ ਮਿੱਟੀ ਦੇ ਵਿੱਚ ਦੇਖੀਏ ਤਾਂ ਗਿੱਲ ਅਜੇ ਹੈਗੀ ਹੈ, ਯਾਨੀ ਕਿ ਕਣਕ ਦੇ ਵਿੱਚ ਆਪਾਂ ਅੱਗੇ ਵੀ ਦੇਖੀਏ, ਇਹਦੇ 'ਚ ਗਿੱਲ ਹਲੇ ਬਣੀ ਹੋਈ ਹੈ ਤੇ ਇਸੇ ਗਿੱਲ ਦੇ ਵਿੱਚ ਆਪਾਂ ਹੁਣ ਪਾਣੀ ਲਾਵਾਂਗੇ ਇਹਨੂੰ ਇੱਕ ਦੋ ਦਿਨ ਠਹਿਰ ਕੇ। ਤਾਂ ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਮੋਟੇ ਰੂਪ ਦੇ ਵਿੱਚ ਇਹੀ ਬਣਦਾ ਹੈ ਵੀ ਜੇ ਕਿਤੇ ਆਪਾਂ ਸੁਕਾ ਕੇ, ਇਹਨੂੰ ਬਿਲਕੁਲ ਸੁਕਾ ਕੇ ਪਾਣੀ ਲਾ ਦਈਏ ਤਾਂ ਇਹ ਕਣਕ ਡਿੱਗ ਪਊਗੀ। ਹੁਣ ਡਿੱਗਣ ਦਾ ਕਾਰਨ ਕੀ ਹੈ? ਜਦੋਂ ਮਿੱਟੀ ਆਪਾਂ ਹੇਠਾਂ ਬਿਲਕੁਲ ਸੁਕਾ ਦਿੰਦੇ ਹਾਂ, ਵਾਹਣ ਨੂੰ ਸੁਕਾ ਦਿੰਦੇ ਹਾਂ, ਚਿੱਟਾ ਕਰ ਦਿੰਦੇ ਹਾਂ, ਤਾਂ ਜਿਹੜੀਆਂ ਕਣਕ ਦੀਆਂ ਜੜ੍ਹਾਂ ਨੇ ਉਹ ਜ਼ਿਆਦਾ ਮਿੱਟੀ ਸੁੱਕਣ ਕਾਰਨ ਮਿੱਟੀ ਨੂੰ ਛੱਡ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਉੱਪਰੋਂ ਬੂਟਾ ਭਾਰਾ ਹੁੰਦਾ ਹੈ ਤੇ ਥੱਲੋਂ ਜੜ੍ਹ ਮੋਕਲੀ ਹੋ ਜਾਂਦੀ ਹੈ, ਜਿਸ ਕਾਰਨ ਕਰਕੇ ਕਣਕ ਹੈ ਜਿਹੜੀ ਉਹ ਡਿੱਗ ਜਾਂਦੀ ਹੈ। ਤਾਂ ਇਸ ਕਰਕੇ ਕਣਕ ਨੂੰ ਜਿਹੜਾ ਪਾਣੀ ਹੈ ਉਹ ਆਪਾਂ ਨੇ ਥੋੜ੍ਹੀ ਗਿੱਲ ਰਹਿੰਦਿਆਂ ਹੀ ਲਾਉਣਾ, ਇਹਨੂੰ ਸੁਕਾ ਕੇ ਪਾਣੀ ਨਹੀਂ ਲਾਉਣਾ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੀਆਂ ਲਾਸਟ ਸਟੇਜਸ ਜਾਂ ਅੰਤਲੇ ਪੜਾਅ ਤੇ ਉਹਨਾਂ ਦੇ ਉੱਪਰ ਪਾਣੀ ਆਪਾਂ ਕਦੋਂ ਤੱਕ ਲਾਉਣਾ ਹੈ ਤੇ ਖੋਜ ਇਹਦੇ ਬਾਰੇ ਕੀ ਕਹਿੰਦੀ ਹੈ। ਤਾਂ ਇੰਡੀਅਨ ਜਰਨਲ ਆਫ ਐਗਰੋਨੋਮੀ ਦੇ ਵਿੱਚ ਕੇ.ਸੀ. ਸ਼ਰਮਾ ਤੇ ਕੇ ਸੋਲੰਕੀ ਦਾ ਇਹ ਖੋਜ ਪੱਤਰ ਹੈ। 2 ਸਾਲ ਦੀ ਖੋਜ ਤੋਂ ਬਾਅਦ ਇਹਨਾਂ ਨੇ ਨਤੀਜਾ ਕੱਢਿਆ। ਤਾਂ ਪਹਿਲਾਂ ਤਾਂ ਇਹਨਾਂ ਨੇ ਜਿਹੜਾ ਪਾਣੀ ਕਿਹਾ ਕਣਕ ਲਈ, ਉਹ ਲੇਟ ਫਲਾਵਰਿੰਗ ਜਾਂ ਮਿਲਕਿੰਗ ਸਟੇਜ, ਯਾਨੀ ਕਿ ਦੋਦਾ ਭਰਨ ਦੀ ਸਟੇਜ ਤੱਕ ਆਪਾਂ ਪਾਣੀ ਲਾ ਸਕਦੇ ਹਾਂ। ਦੂਜੀ ਗੱਲ ਇਹਨਾਂ ਨੇ ਕਰੀ ਹੈ ਵੀ ਚਾਰ ਪਾਣੀ, ਯਾਨੀ ਕਿ ਚੌਥਾ ਪਾਣੀ ਲੇਟ ਫਲਾਵਰਿੰਗ ਤੱਕ ਜਾਂ ਇਹ ਪੰਜਵਾਂ ਪਾਣੀ ਵੀ ਹੋ ਸਕਦਾ ਹੈ, ਤੇ ਇਹਨਾਂ ਦੋਹਾਂ ਦੇ ਝਾੜ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪੈਂਦਾ। ਇਹ ਨਿਰਭਰ ਕਰਦਾ ਹੈ ਜ਼ਮੀਨ ਕਿਹੋ ਜਿਹੀ ਹੈ, ਜ਼ਮੀਨ ਰੇਤਲੀ ਹੈ, ਜ਼ਮੀਨ ਡਾਕਰ ਹੈ ਜਾਂ ਦਰਮਿਆਨੀ ਹੈ, ਤੇ ਉਸ ਦੇ ਉੱਪਰ ਇਹ ਨਿਰਭਰ ਕਰਦਾ ਹੈ। ਤੇ ਹੋਰ ਵੀ ਖੋਜ ਪੱਤਰ ਮੈਂ ਇਸ ਬਾਬਤ ਪੜ੍ਹੇ ਨੇ ਤੇ ਇਹਨਾਂ ਦੇ ਮੁਤਾਬਕ ਵੀ ਜਿਹੜਾ ਪਾਣੀ ਲਾਉਣ ਦਾ ਸਮਾਂ ਹੈ ਉਹ ਫਲਾਵਰਿੰਗ ਸਟੇਜ, ਜਿਹੜੀ ਆਪਣਾ ਬੂਰ ਪੈਣ ਦੀ ਸਟੇਜ ਹੈ, ਉਸ ਦੌਰਾਨ ਪਾਣੀ ਲਾ ਦੇਣਾ ਚਾਹੀਦਾ। ਇਹ ਲੇਟ ਫਲਾਵਰਿੰਗ ਸਟੇਜ ਤੱਕ ਜਾਂ ਮਿਲਕਿੰਗ ਸਟੇਜ, ਦੋਦਾ ਭਰਨ ਤੱਕ ਆਪਾਂ ਪਾਣੀ ਆਖਰੀ ਲਾਉਣਾ ਹੁੰਦਾ। ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਮਿਸ਼ੀਗਨ ਯੂਨੀਵਰਸਿਟੀ ਦੁਆਰਾ ਇੱਕ ਚਾਰਟ ਦਿੱਤਾ ਗਿਆ, ਪਾਣੀ ਕਣਕ ਨੂੰ ਕਿਹੜੀ ਸਟੇਜ ਦੇ ਉੱਪਰ ਕਿੰਨੇ ਇੰਚ ਦੀ ਲੋੜ ਹੁੰਦੀ ਹੈ, ਤੇ ਉਸ ਦੀ ਆਪਾਂ ਗੱਲ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।